ਈਡੀ ਦੇ ਵੱਲੋਂ ਇੱਕ ਹੋਰ ਆਮ ਆਦਮੀ ਪਾਰਟੀ ਜਿਹੜਾ ਵਿਧਾਇਕ ਹੈ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਤੇ ਦੂਜੇ ਪਾਸੇ arvind kejriwal ਵੀ ਕਹਿੰਦੇ ਜੇਲ੍ਹ ਦੇ ਵਿੱਚ ਬੈਠੇ ਅੰਬ ਖਾ ਰਹੇ ਨੇ। ਕੀ ਕੁਝ ਅਪਡੇਟ ਹੈ ਇਹਦੇ ਸੰਬੰਧ ਚ?
ਬਿਲਕੁਲ ਮਨਦੀਪ ਜੀ, ਆਮ ਆਦਮੀ ਪਾਰਟੀ ਦੀਆਂ ਮੇਰਾ ਖਿਆਲ ਈਡੀ ਨੇ ਮੁਸ਼ਕਲਾਂ ਵਧਾਈਆਂ ਹੋਈਆਂ ਨੇ, ਲਗਾਤਾਰ ਵਧ ਹੀ ਰਹੀਆਂ ਨੇ। ਹੁਣ ਦਿੱਲੀ ਤੇ ਦੇਖ ਲਓ ਕਿੰਨੇ ਮੰਤਰੀ, ਕਿੰਨੇ ਵਿਧਾਇਕ ਪਹਿਲਾਂ ਜੇਲ੍ਹ 'ਚ ਬੈਠੇ ਨੇ, ਈਵਨ ਕਿ ਦਿੱਲੀ ਦੇ ਮੁੱਖ ਮੰਤਰੀ ਖੁਦ ਤਿਹਾੜ ਜੇਲ੍ਹ 'ਚ ਬੈਠੇ ਨੇ।
ਹੂੰ ਬਿਲਕੁਲ। ਹੂੰ
ਤੇ ਦਿੱਲੀ ਜਿਹੜਾ ਵਿਧਾਇਕ ਗ੍ਰਿਫਤਾਰ ਕੀਤਾ ਹੈ ਜੀ ਤਾਜ਼ਾ ਮਾਮਲੇ 'ਚ, ਵਿਧਾਇਕ ਅਮਾਨਤ ਉੱਲਾ ਇਹਦਾ ਨਾਂ ਹੈ, ਆਮ ਆਦਮੀ ਪਾਰਟੀ ਦਾ ਵਿਧਾਇਕ ਹੈ।
ਹੂੰ
ਇਹ ਵਕਫ ਬੋਰਡ ਦਾ ਚੇਅਰਮੈਨ ਰਿਹਾ ਮਨਦੀਪ ਜੀ।
ਜੀ।
ਕੱਲ ਈਡੀ ਨੇ ਪਹਿਲਾਂ ਇਸ ਤੋਂ ਨੌਂ ਘੰਟੇ ਲਗਾਤਾਰ ਪੁੱਛਗਿੱਛ ਕੀਤੀ। ਪਹਿਲਾਂ ਵੀ ਇਹਨੂੰ ਸੰਮਨ ਜਾ ਰਹੇ ਸੀ, ਆਪਣੇ ਅੰਤਰਿਮ ਜ਼ਮਾਨਤ ਕਰਾਉਣ ਦੇ ਚੱਕਰ ਸੀ, ਪਰ ਅਦਾਲਤ ਨੇ ਜਵਾਬ ਦਿੱਤਾ ਇਹਨੂੰ ਅਗਾਊਂ ਜ਼ਮਾਨਤ ਇਹਦੀ ਪ੍ਰਵਾਨ ਨਹੀਂ ਹੋਈ।
ਹੂੰ ਹੂੰ
ਇਸ ਤੋਂ ਬਾਅਦ ਇਹ ਕੱਲ ਪੇਸ਼ ਹੋਏ ਸੀ ਈਡੀ ਸਾਹਮਣੇ।
ਜੀ। ਹੂੰ
ਈਡੀ ਨੇ ਨੌਂ ਘੰਟਾ ਪੁੱਛਗਿੱਛ ਕੀਤੀ ਇਸ ਤੋਂ, ਤੇ ਇਹਦੇ ਤੇ ਦੋਸ਼ ਹੈ ਮਨਦੀਪ ਜੀ ਕਿ ਇਹਨੇ ਵਕਫ ਬੋਰਡ 'ਚ ਬਹੁਤ ਸਾਰੀਆਂ ਭਰਤੀਆਂ ਕੀਤੀਆਂ ਨੇ ਤੇ ਈਡੀ ਦਾ ਇਹ ਦਾਅਵਾ ਹੈ ਕਿ ਪੈਸੇ ਲੈ ਕੇ ਭਰਤੀਆਂ ਕੀਤੀਆਂ ਗਈਆਂ ਨੇ।
ਹੂੰ ਜੀ।
ਪੈਸੇ ਲੈ ਕੇ ਭਰਤੀਆਂ ਕਰਨ ਦੇ ਮਾਮਲੇ 'ਚ, ਪੈਸੇ ਲੈ ਕੇ ਨੌਕਰੀਆਂ ਦੇਣ ਦੇ ਮਾਮਲੇ 'ਚ ਈਡੀ ਨੇ ਗ੍ਰਿਫਤਾਰ ਕੀਤਾ ਹੈ।
ਹੂੰ
ਸੋ ਅਗਲੇ ਦਿਨਾਂ 'ਚ ਸੱਚ ਕੀ ਹੈ ਉਹ ਸਾਹਮਣੇ ਆ ਜਾਏਗਾ, ਪਰ ਇਹ ਵੀ ਇੱਕ ਕਿਸਮ ਦਾ ਭ੍ਰਿਸ਼ਟਾਚਾਰ ਦੇ ਦੋਸ਼ 'ਚ ਹੀ ਇਹ ਗ੍ਰਿਫਤਾਰੀ ਹੋਈ ਹੈ।
ਹੂੰ
ਅਗਲੀ ਗੱਲ ਤੁਸੀਂ ਕਰ ਰਹੇ ਸੀ ਭਗਵੰਤ ਮਾਨ ਦੀ।
ਜੀ।
ਮਨਦੀਪ ਜੀ, ਭਗਵੰਤ ਮਾਨ ਭਗਵੰਤ ਮਾਨ ਦੀ ਗੱਲ ਤਾਂ ਚਲੋ ਜਿਹੜੀ ਤੇਰਾਂ ਜ਼ੀਰੋ ਦੀ ਆਪਾਂ ਕਰ ਚੁੱਕੇ ਹਾਂ, arvind kejriwal ਦੀ ਤੁਸੀਂ ਗੱਲ ਕਰ ਰਹੇ ਸੀ ਕਿ ਦਿੱਲੀ ਦੀ ਜੇਲ੍ਹ 'ਚ ਅੰਬ ਖਾ ਰਹੇ ਨੇ ਬੈਠੇ।
ਹੂੰ ਹੂੰ
ਦਰਅਸਲ ਇਹ ਜਿਹੜਾ ਦਾਅਵਾ ਕੀਤਾ ਹੈ ਨਾ ਜੀ, ਇਹ ਕੀਤਾ ਈਡੀ ਨੇ।
ਹੂੰ
ਈਡੀ ਨੇ ਕੱਲ ਇੱਕ arvind kejriwal ਨੇ ਇੱਕ ਪਟੀਸ਼ਨ ਦਾਇਰ ਕੀਤੀ ਹੋਈ ਹੈ, ਜਿਹੜੀ ਈਡੀ ਦੇ ਕੇਸਾਂ ਦੀ ਸੁਣਵਾਈ ਕਰਦੀ ਹੈ ਸੀਬੀਆਈ ਦੇ ਤੇ ਈਡੀ ਦੇ ਕੇਸਾਂ ਦੀ ਜਿਹੜੀ ਵਿਸ਼ੇਸ਼ ਜੱਜ ਹੈ ਕਵੇਰੀ ਬਾਵੇਚਾ, ਉਹਦੇ ਕੋਲੇ ਕਿਹਾ ਹੋਇਆ arvind kejriwal ਨੇ ਕਿ ਜਿਹੜਾ ਮੇਰਾ ਸ਼ੂਗਰ ਹੈਗਾ ਇਹ ਲਗਾਤਾਰ ਵੱਧ ਘੱਟ ਰਿਹਾ ਹੈ, ਰੈਗੂਲਰ ਨਹੀਂ ਰਹਿ ਰਿਹਾ, ਸੋ ਮੈਨੂੰ ਕਿਰਪਾ ਕਰਕੇ ਜਿਹੜਾ ਉਹਨਾਂ ਦਾ ਨਿੱਜੀ ਡਾਕਟਰ ਹੋਏਗਾ, ਜਿਹੜਾ ਉਹਨਾਂ ਦਾ ਆਪਣਾ ਡਾਕਟਰ ਹੋਏਗਾ, ਵੀ ਉਹਦੇ ਨਾਲ ਰੋਜ਼ਾਨਾ ਜਿਹੜੀ ਵੀਡੀਓ ਕਾਨਫਰੰਸ ਕਰਨ ਦੀ ਛੋਟ ਦਿੱਤੀ ਜਾਵੇ, ਵੀ ਮੈਂ ਜਦ ਮਰਜ਼ੀ ਮੈਨੂੰ ਲੋੜ ਹੋਵੇ ਮੈਂ ਉਸ ਤੋਂ ਕੋਈ ਮਸ਼ਵਰਾ ਲੈ ਸਕਾਂ ਆਪਣੇ ਡਾਕਟਰ ਤੋਂ।
ਜੀ। ਹੂੰ ਹੂੰ
ਇਹਦਾ ਵਿਰੋਧ ਕਰਦਿਆਂ ਈਡੀ ਨੇ ਉੱਥੇ ਵੱਖ-ਵੱਖ ਦਾਅਵੇ ਪੇਸ਼ ਕੀਤੇ ਨੇ। ਈਡੀ ਦੇ ਵਕੀਲ ਨੇ ਕਿਹਾ ਹੈ ਮਨਦੀਪ ਜੀ ਕਿ ਜਿਹੜੇ arvind kejriwal ਨੇ ਉਹਨੂੰ ਟਾਈਪ ਟੂ ਦੀ ਡਾਇਬਟੀਜ਼ ਹੈ।
ਜੀ।
ਇਹ ਜਿਹੜਾ ਟਾਈਪ ਟੂ ਹੁੰਦਾ ਹੈ ਨਾ ਜੀ, ਇਹ ਕਾਫੀ ਗੰਭੀਰ ਜਿਹੜੀ ਹੈਗੀ ਹੈ ਵੀ ਪੱਕੇ ਤੌਰ ਤੇ ਉਹਨਾਂ ਨੂੰ ਸ਼ੂਗਰ ਹੈਗੀ ਹੈ, ਇਹ ਹੁੰਦਾ ਹੈ।
ਹੂੰ ਜੀ।
ਵੀ ਇਸ ਦੇ ਬਾਵਜੂਦ ਉਹ ਜਿਹੜੇ ਜੇਲ੍ਹ 'ਚ ਨੇ ਉਹ ਚਾਹ ਪੀਂਦੇ ਨੇ ਚੀਨੀ ਵਾਲੀ, ਉਹ ਕੇਲੇ ਵੀ ਖਾ ਰਹੇ ਨੇ, ਆਲੂ ਪੂਰੀਆਂ ਵੀ ਖਾ ਰਹੇ ਨੇ, ਅੰਬ ਵੀ ਖਾ ਰਹੇ ਨੇ, ਮਠਿਆਈਆਂ ਵੀ ਖਾ ਰਹੇ ਨੇ।
ਹੂੰ ਜੀ।
ਤੇ ਸ਼ੂਗਰ ਵਾਲਾ ਜਿਹੜਾ ਮਰੀਜ਼ ਹੈ ਵੀ ਇਹ ਨਹੀਂ ਖਾ ਸਕਦਾ। ਉਹਨਾਂ ਦਾ ਇਹ ਦਾ ਇਹ ਦਾਅਵਾ ਹੈ ਈਡੀ ਦੇ ਵਕੀਲ ਦਾ ਕਿ ਜਾਣ ਬੁੱਝ ਕੇ ਅਜਿਹਾ ਕਰ ਰਹੇ ਨੇ ਤਾਂ ਕਿ ਜਿਹੜਾ ਸ਼ੂਗਰ ਹੈ ਉਹ ਵੱਧ ਸਕੇ ਤੇ ਸ਼ੂਗਰ ਵਧਣ ਨਾਲ ਫਿਰ ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਜਿਹੜੀ ਹੈਗੀ ਹੈ ਮੈਡੀਕਲ ਪੱਧਰ ਤੇ ਕੋਈ ਰਿਆਇਤ ਮਿਲ ਸਕੇ।
ਹੂੰ ਹੂੰ। ਹੂੰ।
ਤੇ ਭਾਰਤੀ ਜਨਤਾ ਪਾਰਟੀ ਨੇ ਤਾਂ ਇਸ ਤੇ ਸਵਾਲ ਵੀ ਚੁੱਕੇ ਨੇ। ਮਨੋਜ ਤਿਵਾੜੀ ਉਹਨਾਂ ਦਾ ਬੁਲਾਰਾ ਹੈ ਭਾਰਤੀ ਜਨਤਾ ਪਾਰਟੀ ਦਾ, ਉਹਨਾਂ ਨੇ ਕਿਹਾ ਵੀ ਜਾਣ ਬੁੱਝ ਕੇ, ਕਿਉਂਕਿ ਵੀ arvind kejriwal ਨੂੰ ਇਹ ਲੱਗ ਰਿਹਾ ਹੈ ਕਿ ਉਹਨਾਂ ਦੇ ਵਿਰੁੱਧ ਬਹੁਤ ਸਾਰੇ ਸਬੂਤ ਨੇ ਈਡੀ ਕੋਲ, ਜਿਹੜਾ ਆਬਕਾਰੀ ਦਾ ਪਹਿਲਾ ਘੁਟਾਲੇ ਵਾਲਾ ਮਾਮਲਾ ਜਿਸ 'ਚੋਂ ਅੰਦਰ ਨੇ, ਵੀ ਇਸ ਕਰਕੇ ਉੱਥੇ ਉਹ ਉਸ ਕੇਸ 'ਚ ਤਾਂ ਇਹਨਾਂ ਦੀ ਜ਼ਮਾਨਤ ਕਿਸੇ ਵੀ ਢੰਗ ਨਾਲ ਮਿਲਣੀ ਨਹੀਂ ਕਿਸੇ ਵੀ ਕੋਰਟ ਤੋਂ।
ਹੂੰ।
ਵੀ ਹੁਣ arvind kejriwal ਆਪਣਾ ਸ਼ੂਗਰ ਵਧਾ ਕੇ, ਜਾਣਬੁੱਝ ਕੇ ਸ਼ੂਗਰ ਵਧਾਉਣ ਲਈ ਮਿੱਠਾ ਖਾ ਰਹੇ ਨੇ ਤੇ ਮੈਡੀਕਲ ਗਰਾਊਂਡ ਤੇ ਆਪਣੀ ਜ਼ਮਾਨਤ ਕਰਾ ਕੇ ਬਾਹਰ ਆਉਣ ਲਈ ਤਤਪਰ ਨੇ, ਇਹ ਦੋਸ਼ ਲਾਏ ਨੇ ਭਾਜਪਾ ਨੇ।
ਜੀ। ਹੂੰ। ਹੂੰ।
ਤੇ ਜਿਹੜੇ ਜੱਜ ਨੇ ਜਿਹੜੇ ਸੁਣਵਾਈ ਕਰ ਰਹੇ ਨੇ ਇਸ ਕੇਸ ਦੀ, ਕਾਵੇਰੀ ਬਵੇਜਾ ਮਨਦੀਪ ਜੀ, ਉਹਨਾਂ ਨੇ ਜਿਹੜੇ ਹੈਗੇ ਨੇ ਤਿਹਾੜ ਜੇਲ੍ਹ ਦੇ ਅਧਿਕਾਰੀ, ਉਹਨਾਂ ਤੋਂ ਸਾਰਾ ਮੰਗ ਲਿਆ ਡਾਈਟ ਚਾਰਟ, ਵੀ arvind kejriwal ਦਾ ਡਾਈਟ ਚਾਰਟ ਪੇਸ਼ ਕਰੋ, ਕੀ ਖਾਂਦੇ ਨੇ ਉਹ ਤੇ ਕੀ ਨਹੀਂ ਖਾਂਦੇ, ਸਾਰੇ ਦਿਨ 'ਚ ਉਹਨਾਂ ਨੂੰ ਕੀ ਕੀ ਖਾਣ ਲਈ ਦਿੱਤਾ ਜਾ ਰਿਹਾ ਹੈ।
ਜੀ। ਹੂੰ। ਜੀ। ਹੂੰ।
ਸੋ ਇਸ ਤੇ ਉਹਨਾਂ ਤੇ ਕੱਲ੍ਹ ਤੱਕ ਮੰਗਿਆ ਹੈ ਵੀ ਭਲਕੇ ਤੱਕ ਇਹ ਪੇਸ਼ ਕਰੋ, ਉਸ ਤੋਂ ਬਾਅਦ ਅਗਲੀ ਸੁਣਵਾਈ ਕਰਨਗੇ ਫਿਰ ਵੀ ਰੈਗੂਲਰ ਡਾਕਟਰ ਦੀ ਲੋੜ ਹੈ ਜਾਂ ਫਿਰ ਤੁਸੀਂ ਭਾਈ ਜਿਹੜਾ ਜੇਲ੍ਹ 'ਚ ਬੈਠ ਕੇ ਮਿੱਠਾ ਖਾ ਰਹੇ ਹੋ ਇਹ ਬੰਦ ਕਰ ਦਿਓ, ਤੁਹਾਡਾ ਸ਼ੂਗਰ ਆਪਣੇ ਆਪ ਹੀ ਕੰਟਰੋਲ 'ਚ ਰਹੂਗਾ।
ਬਿਲਕੁਲ ਜੀ, ਬਿਲਕੁਲ।